ਰਾਣੀ ਦੀ ਉਮਰ ਚੌਦਾਂ ਵਰ੍ਹਿਆਂ ਦੀ ਸੀ। ਉਸ ਦਾ ਇੱਕ ਭਰਾ ਸੀ, ਜਿਸ ਦਾ ਨਾਂ ਰਾਜੂ ਸੀ। ਉਹਦੇ ਤੋਂ ਦੋ ਸਾਲ ਛੋਟਾ ਸੀ। ਰਾਣੀ ਦਾ ਬਾਪੂ ਅਮਰੂ ਹਰ ਵੇਲੇ ਸ਼ਰਾਬ ਨਾਲ ਰੱਜਿਆ ਰਹਿੰਦਾ ਸੀ। ਅਮਰੂ ਨੂੰ ਰਤਾ ਵੀ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਸੀ। ਛਿੰਦੀ, ਜੋ ਕਿ ਰਾਣੀ ਦੀ ਮਾਂ ਸੀ, ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਕਿਸੇ ਦੇ ਘਰ ਸਾਫ਼-ਸਫ਼ਾਈ ਦਾ ਕੰਮ ਕਰਨ ਲੱਗ ਜਾਂਦੀ ਸੀ। ਅਮਰੂ ਦਿਹਾੜੀ ਕਰਕੇ ਜੋ ਵੀ ਕਮਾਉਂਦਾ, ਉਹਦੇ ਨਾਲ ਬੱਸ ਉਸਦੀ ਦਾਰੂ ਦਾ ਹੀ ਸਰਦਾ ਸੀ। ਘਰ ਦੀ ਗਰੀਬੀ ਤੇ ਹਾਲਾਤਾਂ ਤੋਂ ਤੰਗ ਆਈ ਛਿੰਦੀ ਦੂਜੇ ਵੇਲੇ ਵੀ ਦਿਹਾੜੀ ਜਾਣ ਲੱਗ ਪਈ। ਸਾਰਾ ਦਿਨ ਕੰਮ ਤੋਂ ਥੱਕ ਕੇ ਛਿੰਦੀ ਘਰ ਆ ਕੇ ਰੋਟੀ ਟੁੱਕ ਕਰਕੇ ਜਦ ਆਰਾਮ ਕਰਨ ਲੱਗਦੀ ਤਾਂ ਅਮਰੂ ਦੀ ਸ਼ਰਾਬ ਘਰ ਵਿੱਚ ਨਿੱਤ ਮਾਰ-ਕੁੱਟ ਤੇ ਕਲੇਸ਼ ਸ਼ੁਰੂ ਕਰ ਦਿੰਦੀ। ਅਮਰੂ ਛਿੰਦੀ ਨੂੰ ਮਾਰਦਾ ਤੇ ਗੰਦੀਆਂ ਗਾਲ੍ਹਾਂ ਕੱਢਦਾ। ਅਮਰੂ ਦੇ ਇਸ ਜਾਨਵਰਾਂ ਵਰਗੇ ਰੂਪ ਤੋਂ ਸਹਿਮੇ ਰਾਣੀ ਤੇ ਰਾਜੂ ਇੱਕ ਪਾਸੇ ਲੱਗ ਕੇ ਖੜ੍ਹ ਜਾਂਦੇ। ਆਪਣੇ ਜਾਨਵਰ ਬਣੇ ਬਾਪ ਹੱਥੋਂ ਮਾਰ ਖਾਂਦੀ ਆਪਣੀ ਮਾਂ ਨੂੰ ਦੇਖ ਕੇ ਰਾਣੀ ਦੇ ਦਿਲ ਵਿੱਚ ਅਮਰੂ ਨੂੰ ਮਾਰਨ ਤੱਕ ਦਾ ਖ਼ਿਆਲ ਵੀ ਕਦੀ-ਕਦੀ ਆ ਜਾਂਦਾ ਸੀ। ਸਵੇਰ ਨੂੰ ਛਿੰਦੀ ਰੋਟੀ ਬਣਾ ਕੇ ਆਪਣੇ ਬੱਚਿਆਂ ਨੂੰ ਸਕੂਲ ਤੋਰ ਕੇ ਆਪ ਕੰਮ 'ਤੇ ਚਲੀ ਜਾਂਦੀ। ਰਾਣੀ ਜਦੋਂ ਸਕੂਲ ਤੋਂ ਘਰ ਆਪਣੀਆਂ ਸਹੇਲੀਆਂ ਦੇ ਨਾਲ ਆਉਂਦੀ ਤਾਂ ਰਸਤੇ ਦੇ ਵਿੱਚ ਸ਼ਰਾਬੀ ਹੋਏ ਆਪਣੇ ਬਾਪ ਤੋਂ ਏਦਾਂ ਲੁਕ ਕੇ ਲੰਘਦੀ, ਜਿੱਦਾਂ ਉਸ ਨੂੰ ਜਾਣਦੀ ਨਾ ਹੋਵੇ। ਅਸਲ ਵਿੱਚ ਰਾਣੀ ਆਪਣੀਆਂ ਸਹੇਲੀਆਂ ਦੇ ਸਾਹਮਣੇ ਅਮਰੂ ਦੀ ਦਾਰੂ ਦੀ ਆਦਤ 'ਤੇ ਸ਼ਰਮ ਮਹਿਸੂਸ ਕਰਦੀ ਸੀ। ਉਸ ਨੂੰ ਇਸ ਗੱਲ ਦਾ ਬਹੁਤ ਹੀ ਦੁੱਖ ਸੀ ਕਿ ਉਸਦਾ ਬਾਪੂ ਇੱਕ ਜ਼ਿੰਮੇਵਾਰ ਬਾਪ ਨਹੀਂ ਹੈ। ਰਾਣੀ ਜਦੋਂ ਵੀ ਇਕੱਲੀ ਬੈਠ ਕੇ ਸੋਚਦੀ ਤਾਂ ਉਹ ਬਸ ਇੱਕੋ ਗੱਲ ਰੱਬ ਨੂੰ ਕਹਿੰਦੀ ਕਿ ਮੇਰੀ ਜ਼ਿੰਦਗੀ 'ਚ ਮੇਰਾ ਹਮਸਫ਼ਰ ਮੇਰੇ ਬਾਪੂ ਵਰਗਾ ਨਾ ਭੇਜੀਂ।
ਅਮਰੂ ਨੂੰ ਇਸ ਗੱਲ ਦੀ ਕੋਈ ਵੀ ਫਿਕਰ ਨਹੀਂ ਸੀ ਕਿ ਉਹਦੇ ਵੱਲੋਂ ਸ਼ਿੰਦੀ ਨਾਲ ਕੀਤੇ ਜਾਂਦੇ ਰੋਜ਼ ਦੇ ਕਲੇਸ਼ ਦਾ ਉਸਦੇ ਬੱਚਿਆਂ ਦੇ ਉੱਪਰ ਕੀ ਅਸਰ ਪੈ ਰਿਹਾ ਹੈ। ਅਮਰੂ ਸ਼ਿੰਦੀ ਨੂੰ ਗਾਲ੍ਹਾਂ ਕੱਢਦਾ, ਕਹਿੰਦਾ ਕਿ ਕਿਹੜੇ ਆਪਣੇ ਨਵੇਂ ਖਸਮ ਕੋਲ ਜਾਂਦੀ ਐਂ, ਰੋਜ਼ ਕਿੱਥੋਂ ਮੂੰਹ ਕਾਲਾ ਕਰਵਾ ਕੇ ਪੈਸੇ ਲੈ ਕੇ ਆਉਂਦੀ ਹੈਂ। ਇੱਦਾਂ ਦੀਆਂ ਨਾ ਸਹਿਣ ਵਾਲੀਆਂ ਗਾਲ੍ਹਾਂ ਕੱਢਦਾ, ਜਿਹਦੇ ਕਰਕੇ ਸ਼ਿੰਦੀ ਨੂੰ ਵੀ ਅੱਗੇ ਤੋਂ ਜਵਾਬ ਦੇਣਾ ਪੈਂਦਾ। ਰਾਣੀ ਇਸ ਕਲੇਸ਼ ਤੋਂ ਬਹੁਤ ਹੀ ਅੱਕ ਚੁੱਕੀ ਸੀ। ਉਸ ਨੂੰ ਆਪਣਾ ਘਰ ਨਰਕ ਜਿਹਾ ਲੱਗਣ ਲੱਗ ਗਿਆ। ਬਸ ਉਹ ਆਪਣੀ ਮਾਂ ਦਾ ਕੰਮਾਂ ਦੇ ਵਿੱਚ ਹੱਥ ਵਟਾਉਣਾ ਚਾਹੁੰਦੀ ਸੀ, ਪਰ ਸ਼ਿੰਦੀ ਉਸ ਨੂੰ ਆਪਣੀ ਪੜ੍ਹਾਈ ਵੱਲ ਹੀ ਧਿਆਨ ਦੇਣ ਨੂੰ ਕਹਿੰਦੀ। ਸ਼ਿੰਦੀ ਆਪਣੇ ਰਾਜੂ ਨੂੰ ਪੜ੍ਹਾ ਕੇ ਡਾਕਟਰ ਬਣਾਉਣਾ ਚਾਹੁੰਦੀ ਸੀ, ਪਰ ਰਾਜੂ ਉੱਤੇ ਵੀ ਅਮਰੂ ਦਾ ਬੁਰਾ ਪ੍ਰਭਾਵ ਪੈ ਰਿਹਾ ਸੀ। ਬਾਕੀ ਅਗਲੇ ਭਾਗ ਵਿੱਚ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੇ ਤਾਂ ਕਹਾਣੀ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।